ਤੁਹਾਡੀਆਂ ਜੇਬਾਂ ਕੱਟਦੇ ਆ। ਆ ਪਿੱਛੇ ਜਿਹੇ ਕਹਿੰਦੇ ਇੱਥੇ ਸੁਖਬੀਰ ਬਾਦਲ ਆਇਆ ਸੀ, ਕਹਿੰਦੇ ਲੋਕ ਸਰੋਪੇ ਦੇਈ ਗਏ, ਬਾਅਦ ਚ ਪਤਾ ਲੱਗਿਆ ਜੇਬਾਂ ਹੀ ਕੱਟੀਆਂ ਗਈਆਂ ਸਾਰਿਆਂ ਦੀਆਂ। ਮੈਂ ਕਿਹਾ ਇੱਥੇ ਤਾਂ ਆਉਂਦੇ ਹੀ ਉਹਨਾਂ ਦੇ ਸਟਾਫ ਮੈਂਬਰ ਹੈ, ਇਹਨਾਂ ਨੇ ਪੰਜਾਬ ਦੀਆਂ ਜੇਬਾਂ ਹੀ ਕੱਟੀਆਂ, ਹੋਰ ਕੀਤਾ ਕੀ ਹੈ ਇਹਨਾਂ ਨੇ? ਸੋ ਵੀਰੋ, ਆਪਾਂ ਦੇ ਮਾਵਾਂ ਭੈਣਾਂ ਜਿਹੜੇ ਹਿਸਾਬ ਨਾਲ ਘਰਾਂ ਚੋਂ, ਦੁਕਾਨਾਂ ਚੋਂ ਬਾਹਰ ਆ ਕੇ ਅਸ਼ੀਰਵਾਦ, ਇਹ ਬਈ ਇਹ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ, ਇਹ ਭਗਵੰਤ ਮਾਨ ਦੀ ਕੋਈ ਔਕਾਤ ਨਹੀਂ ਹੈਗੀ। ਉਹਨਾਂ ਦਾ ਚਮਚਾ ਮੂੰਹ 'ਚ ਲੈ ਕੇ ਜੰਮਦੇ ਨੇ, ਉਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ, ਉਹਨਾਂ ਨੂੰ ਕੀ ਪਤਾ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ। ਜਿਹੜਾ ਇਹ ਫਿਕਰ ਹੈ, ਇਹ ਸਭ ਤੋਂ ਵੱਡਾ ਫਿਕਰ ਹੁੰਦਾ ਹੈ, ਉਹਨੂੰ ਕੁਛ ਨਹੀਂ ਪਤਾ। ਸੋ ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। 13-0 ਕਰੋ, ਸ਼ਕਤੀ ਬਣੂਗੀ, ਰਾਜਨੀਤਿਕ ਸ਼ਕਤੀ ਐਸੀ ਬਣੂਗੀ ਕਿ ਪੰਜਾਬ ਦੇ ਵਿੱਚ ਇੱਕ ਇੱਕ ਰੁਪਈਆ ਤੁਹਾਡੇ ਵਿਕਾਸ ਤੇ ਲੱਗੂਗਾ। ਜਿਨ੍ਹਾਂ ਨੇ ਪਹਿਲਾਂ ਰੁਪਈਏ ਖਾਧੇ ਨੇ, ਵਿਆਜ ਸਮੇਤ ਉਹਨਾਂ ਤੋਂ ਕਢਾਵਾਂਗੇ, ਭਾਵੇਂ ਪਹਾੜਾਂ 'ਚ ਦੱਬੇ ਹੋਏ ਨੇ, ਭਾਵੇਂ ਕਿਸੇ ਹੋਟਲ 'ਚ। ਵੀਰੋ, ਆਮ ਲੋਕਾਂ ਦੇ ਘਰ ਕੱਚੇ ਪਤਾ ਕਿਉਂ ਰਹਿ ਗਏ? ਕਿਉਂਕਿ ਉਦੋਂ ਸੁੱਖ ਵਿਲਾਸ ਹੋਟਲ ਬਣ ਰਿਹਾ ਸੀ। ਆਮ ਗਰੀਬਾਂ ਦੇ ਘਰਾਂ ਦੇ ਜਿਹੜੀਆਂ ਛੱਤਾਂ ਨੇ, ਉਹ ਪਤਾ ਕਿਉਂ ਚੋਂਦੀਆਂ ਨੇ? ਕਿਉਂਕਿ ਉਦੋਂ ਸਿਸਵਾਂ ਵਾਲਾ ਰਾਜੇ ਦਾ ਮਹਿਲ ਬਣ ਰਿਹਾ ਸੀ। ਇਹਨਾਂ ਨੇ ਲੋਕਾਂ ਦਾ ਪੈਸਾ ਆਪਣੇ ਵਾਸਤੇ ਵਰਤਿਆ। ਇਸ ਕਰਕੇ ਹੁਣ ਹਿਸਾਬ ਤਾਂ ਦੇਣੇ ਪੈਣਗੇ, ਹਿਸਾਬ ਤਾਂ ਹੁਣ ਦੇਣੇ ਪੈਣਗੇ। ਤੇ ਮੈਨੂੰ ਇੱਕ ਬਜ਼ੁਰਗ ਮਿਲਿਆ, ਉਹ ਕਹਿੰਦਾ, ਪੁੱਤ, ਪਹਿਲਾਂ ਅਕਾਲੀ ਦਲ ਨੂੰ ਵੋਟ ਪਾਉਂਦੇ ਹੁੰਦੇ ਸੀ, ਹੁਣ ਤੂੰ ਕਹਿ ਦੀਂ ਸਟੇਜ ਤੇ ਜਾ ਕੇ ਕਿ ਹੁਣ ਨਹੀਂ ਪਾਉਂਦੇ। ਮੈਂ, ਕੀ ਗੱਲ ਹੋ ਗਈ ਜੀ? ਕਹਿੰਦਾ, ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ, ਉਸੇ ਬਾਬੇ ਨਾਨਕ ਦੀ ਬਾਣੀ ਰੋਲਤੀ ਇਹਨਾਂ ਨੇ ਗਲੀਆਂ 'ਚ, ਇਹਨਾਂ ਨੇ ਅੰਗ ਪੜਵਾ ਕੇ ਗੁਰੂ ਸਾਹਿਬ ਦੇ ਗਲੀਆਂ 'ਚ ਰੋਲਤੇ, ਹੁਣ ਨਹੀਂ ਦਿਲ ਕਰਦਾ ਪੁੱਤ। ਜੇ ਹੁਣ ਤਾਂ ਕਹਿੰਦਾ ਮਤਲਬ ਅਕਾਲੀ ਦਲ ਨੂੰ ਵੋਟ ਪਾਉਣਾ ਸਮਝ ਲਓ ਗੁਰੂ ਸਾਹਿਬ ਦੀ ਦੁਬਾਰਾ ਬੇਅਦਬੀ ਕਰਨ ਦੇ ਬਰਾਬਰ ਹੈ, ਕਿਉਂਕਿ ਜੇ ਬੇਅਦਬੀ ਕਰਨ ਵਾਲਿਆਂ ਦੇ ਹੱਕ ਦਾ ਬਟਨ ਦੱਬਾਂਗੇ, ਇਹਦਾ ਮਤਲਬ ਆਪਾਂ ਵੀ ਵਿੱਚ ਫਿਰ ਸ਼ਾਮਲ ਹਾਂ। ਸੋ ਇਸ ਕਰਕੇ ਗੁਰੂ ਸਾਹਿਬ ਆਪ ਹੀ ਦੇਖੀ ਜਾਂਦੇ ਨੇ, ਉਹੀ ਸਜ਼ਾ ਦੇ ਰਹੇ ਨੇ। ਹਾਲਤ ਦੇਖ ਲਓ ਹੁਣ ਕੀ ਹੋਈ ਪਈ ਹੈ, ਪਤਾ ਹੀ ਨਹੀਂ ਕੀ ਕੀ ਬਿਆਨ ਦੇਈ ਜਾਂਦੇ ਨੇ, ਅਗਲੇ ਦਿਨ ਮਾਫੀ ਮੰਗਣੀ ਪੈਂਦੀ ਹੈ। ਸੋ ਆਪਾਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹ ਵਾਅਦਾ ਨਹੀਂ ਕਰਨਾ ਜਿਹੜਾ ਆਪਾਂ ਪੂਰਾ ਨਾ ਕਰ ਸਕਦੇ ਹੋਈਏ, ਤੇ ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੀਆਂ ਤੁਸੀਂ।
Subscribe to One India channel and never miss an update.